ਹਾਂਜੀ ਬਾਈ, ਕਿਰਨਾ ਬਠਿੰਡੇ ਵਾਲੀ ਆਪਣੀ ਕਿਸ਼ਤੀ ਲੈ ਕੇ ਤੇ ਉਸ ਦੇ ਵਿੱਚ ਦੋ ਚਾਰ ਕੁੜੀਆਂ ਬਿਠਾ ਕੇ ਜਦੋਂ ਹੜ੍ਹ ਪੀੜਤ ਲੋਕਾਂ ਦੇ ਕੋਲ ਪਹੁੰਚੀ ਤਾਂ ਹੜ੍ਹ ਪੀੜਤ ਲੋਕਾਂ ਨੇ ਕਿਰਨਾ ਬਠਿੰਡੇ ਵਾਲੀ ਦੀ ਬਹੁਤ ਹੀ ਜ਼ਿਆਦਾ ਰੱਜ ਕੇ ਬੇਇੱਜ਼ਤੀ ਕੀਤੀ ਅਤੇ ਬਹੁਤ ਹੀ ਜ਼ਿਆਦਾ ਕੁੱਤੇ ਖਾਣੀ ਕੀਤੀ। ਇਹ ਸਭ ਕੁਝ ਦੇਖਦੇ ਕਿਰਨਾ ਬਠਿੰਡੇ ਵਾਲੀ ਹੜ੍ਹ ਪੀੜਤ ਲੋਕਾਂ ਕੋਲੋਂ ਵਾਪਸ ਆ ਗਈ। ਕਿਰਨਾ ਬਠਿੰਡੇ ਵਾਲਿਆਂ ਨੂੰ ਕਹਿਣਾ ਸੀ ਕਿ ਉਹਨਾਂ ਦਾ ਕਿ ਘੱਟੋ ਘੱਟ ਇਹ ਅਸੀਂ 1000 ਬੰਦਾ ਹੈ, ਸਾਨੂੰ ਰੋਟੀ ਪਾਣੀ ਤੇ ਰਾਸ਼ਨ ਪਾਣੀ ਦੀ ਲੋੜ ਹੈ ਤੇ ਸਾਡੇ ਕੋਲ ਦਵਾਈ ਵੀ ਬਿਲਕੁਲ ਵੀ ਨਹੀਂ ਹੈ, ਉਸ ਦੀ ਵੀ ਲੋੜ ਹੈ। ਬਈ ਪ੍ਰਮਾਤਮਾ ਦੀ ਕਹਿਰ ਦੇ ਨਾਲ ਅੱਜ ਉਹਨਾਂ ਲੋਕਾਂ ਤੇ ਭੀੜ ਪੈ ਗਈ ਤੇ ਉਹਨਾਂ ਲੋਕਾਂ ਨੇ ਮਦਦ ਮੰਗਣ ਲਈ ਉਹ ਲੋਕ ਮਜਬੂਰ ਹੋ ਗਏ। ਉਹਨਾਂ ਲੋਕਾਂ ਦਾ ਜੀਅ ਨਹੀਂ ਕਰਦਾ ਕਿ ਸਾਡੇ ਤੇ ਇੰਨੇ ਹਾਲਾਤ ਮਾੜੇ ਆ ਜਾਣ। ਕਿਰਨਾ ਬਠਿੰਡੇ ਵਾਲੀ ਤਾਂ ਬਿਨਾਂ ਹੜ੍ਹਾਂ ਤੋਂ ਵੀ ਲੋਕਾਂ ਤੋਂ ਮਦਦ ਮੰਗਦੀ ਰਹਿੰਦੀ ਹੈ। ਕਿਰਨਾ ਬਠਿੰਡੇ ਵਾਲੀ ਆਪਣੀ ਸਿਰਫ ਰੀਲ ਬਣਾਉਣ ਹੀ ਗਈ ਸੀ ਤੇ ਰੀਲ ਬਣਾ ਕੇ ਕਿਰਨਾ ਬਠਿੰਡੇ ਵਾਲੀ ਓਨੇ ਟਾਈਮ ਹੀ ਵਾਪਸ ਆ ਗਈ।